ਇਹ ਵੀਰ ਜਿਹੜੇ ਕਿ ਅਮਰੀਕਾ ਤੋਂ ਖਾਸ ਤੌਰ ਤੇ ਅੰਮ੍ਰਿਤਸਰ ਪਹੁੰਚੇ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੁਪਹਿਰਾ ਭਰਨ ਵਾਸਤੇ। ਭਾਜੀ, ਕੀ ਕਹਿਣਾ ਜੀ, ਕਿੰਨਾ ਕੁ ਇੱਥੇ ਵੱਡੀ ਆਸਥਾ ਹੈ ਸੰਗਤਾਂ ਦੀ, ਉਹ ਕਿੰਨੀ ਵੱਡੀ ਗਿਣਤੀ ਵਿੱਚ ਤੁਸੀਂ ਸੰਗਤਾਂ ਵੇਖੀਆਂ?
ਬਹੁਤ ਆਪਣੇ ਬਾਬਾ ਦੀਪ ਸਿੰਘ ਦੀ ਮਹਾਰਾਜ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਦੀ ਕਿਰਪਾ ਜੀ। ਕੈਲੀਫੋਰਨੀਆ ਤੋਂ ਆਏ ਆ ਤੇ ਸਪੈਸ਼ਲ ਆਪਣੇ ਸ਼ਹੀਦੀ ਸਾਹਿਬ ਮੱਥਾ ਟੇਕਣ ਆਏ ਵੀਰ ਜੀ। ਬਹੁਤ ਮਹਾਰਾਜ ਜੀ, ਆਪਣੇ ਬਾਬੇ ਦੀਪ ਸਾਹਿਬ ਜੀ ਕਿਰਪਾ ਜੀ। ਹਾਂਜੀ,
ਕਹਿੰਦੇ ਇਹ ਉਹ ਦਰ ਹੈ ਜਿੱਥੇ ਜੋ ਵੀ ਮੰਗ ਲਓ ਉਹ ਮਿਲ ਜਾਂਦਾ।
ਬਿਲਕੁਲ ਜੀ ਬਿਲਕੁਲ। ਬਾਕੀ ਸਾਰੀਆਂ ਸੰਗਤਾਂ ਇੱਥੇ ਆ ਤੇ ਬੜੀ ਵੱਡੀ ਐਗਜ਼ਾਮਪਲ ਆ ਵੀਰ ਜੀ, ਬਹੁਤ ਮਿਹਰ ਆ ਆਪਣੇ ਬਾਬੇ ਦੀਪ ਸਿੰਘ ਜੀ ਦੀ। ਹਾਂਜੀ।
ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਚੁਪਹਿਰਾ ਕੱਟਣ ਪਹੁੰਚਦੀਆਂ, ਕੀ ਕਹਿਣਾ ਜੀ?
ਇਹ ਬਾਬਾ ਦੀਪ ਸਿੰਘ ਦਾ ਬੜਾ ਵੱਡਾ ਸਥਾਨ ਹੈ ਜੀ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬਾਬਾ ਦੀਪ ਸਿੰਘ ਦੀ ਬੜੀ ਕਿਰਪਾ ਹੈ। ਸੰਗਤਾਂ ਇੰਡੀਆ ਤੋਂ ਲੈ ਕੇ ਬਾਹਰ ਫੋਰਨ ਕੰਟਰੀਆਂ ਤੱਕ ਵੀ ਇੱਥੇ ਚੁਪਹਿਰਾ ਭਰਨ ਲਈ ਆਉਂਦੀਆਂ ਸਪੈਸ਼ਲ, ਔਰ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ। ਬਾਬਾ ਦੀਪ ਸਿੰਘ ਦਾ ਦਰ ਬੜਾ ਵੱਡਾ ਏ ਔਰ ਬਾਬਾ ਦੀਪ ਸਿੰਘ ਜੀ ਬੜੀ ਕਿਰਪਾ ਕਰਦੇ, ਸਾਰਿਆਂ ਦੀਆਂ ਝੋਲੀਆਂ ਭਰਦੇ ਨੇ ਔਰ ਉਹ ਝੋਲੀਆਂ ਭਰਦੇ ਵੇਖ ਕੇ, ਲੋਕਾਂ ਦੀਆਂ ਆਸਥਾ ਪੂਰੀਆਂ ਹੁੰਦੀਆਂ ਦੇਖ ਕੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਔਰ ਗੁਰੂ ਦੇ ਚਰਨਾਂ 'ਚ ਨਤਮਸਤਕ ਹੁੰਦੀਆਂ ਨੇ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਹੈ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ ਇਹ। ਬਾਬਾ ਜੀ ਨੇ ਸ਼ਹੀਦੀ ਦਿੱਤੀ, ਬਹੁਤ ਵਧੀਆ ਜਗ੍ਹਾ ਸਥਾਨ ਹੈ।
ਕਹਿੰਦੇ ਆਸਥਾ ਤੇ ਸ਼ਰਧਾ ਨਾਲ ਮੰਗੀ ਹਰ ਮੁਰਾਦ ਇੱਥੇ ਪੂਰੀ ਹੁੰਦੀ।
ਹਾਂ, ਹਰ ਮੁਰਾਦ ਪੂਰੀ ਹੁੰਦੀ ਹੈ ਇੱਥੇ ਆਸਥਾ ਨਾਲ ਮੰਗੀ।
ਸੰਗਤਾਂ ਦਾ ਅਥਾਹ ਸੈਲਾਬ ਉਮੜਦਾ ਹੈ ਇੱਥੇ ਐਤਵਾਰ ਨੂੰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਫਿਰ ਦੇਖੋ ਰਸ਼ ਕਿੰਨਾ ਹੈ, ਉਹਦੇ ਬਾਵਜੂਦ ਵੀ ਆਰਾਮ ਨਾਲ ਸਭ ਯਾਤਰੀ ਜਾ ਰਹੇ ਆ, ਆਰਾਮ ਨਾਲ ਸਾਰੇ ਯਾਤਰੀ ਆ ਰਹੇ ਆ।
ਚੁਪਹਿਰਾ ਸਾਹਿਬ ਕੱਟਣ ਆਉਂਦੇ ਹੋ ਹਰ ਵਾਰੀ?
ਆਈਦਾ ਕਦੇ ਕਦੇ, ਇਹ ਲੁਧਿਆਣੇ ਤੋਂ ਆਏ ਆ।
ਇਹ ਸ਼ਹੀਦਾਂ ਦੀ ਸ਼ੋਭਾ ਅੱਜ ਤੋਂ ਨਹੀਂ ਵੱਧਦੀ ਜਾ ਰਹੀ, ਸ਼ਹੀਦਾਂ ਦੀ ਸ਼ੋਭਾ ਉਦੋਂ ਤੋਂ ਹੀ ਵੱਧਦੀ ਜਾ ਰਹੀ ਜਦੋਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਕੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੇ ਆਪ ਨੂੰ ਕਲਗੀਧਰ ਪਾਤਸ਼ਾਹ ਦੇ ਸਮਰਪਿਤ ਕਰ ਦਿੱਤਾ ਸੀ ਤੇ ਫਿਰ ਅੰਮ੍ਰਿਤ ਛਕ ਕੇ ਤੇ ਤਿਆਰ ਬਰ ਤਿਆਰ ਹੋ ਕੇ ਬਹੁਤ ਸਾਰੀਆਂ ਜੰਗਾਂ ਦੇ ਵਿੱਚ ਵੀ ਸਤਿਗੁਰਾਂ ਦਾ ਸਾਥ ਦਿੱਤਾ ਸ਼ਹੀਦਾਂ ਸਿੰਘਾਂ ਨੇ ਤੇ ਬੜੀ ਵੱਡੀ ਸੇਵਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ ਨਿਭਾਈ।
ਤੇ ਫਿਰ ਕੌਮ ਦੀ, ਪੰਥ ਦੀ, ਗੁਰੂ ਧਾਮਾਂ ਦੀ ਸੇਵਾ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਉਹਨਾਂ ਦੇ ਸ- ਸੀਸ ਦਾ ਬਲੀਦਾਨ ਦੇ ਕੇ ਨਿਭਾਈ। ਇਸ ਕਰਕੇ ਸ਼ਹੀਦਾਂ ਦੀ ਜਿਹੜੀ ਉਪਮਾ ਵਾ ਨਾ, ਇਹ ਅੱਜ ਤੋਂ ਨਹੀਂ ਵਧਣ ਲੱਗੀ, ਇਹ ਉਦੋਂ ਤੋਂ ਹੀ ਵੱਧਦੀ ਆ ਰਹੀ ਜਦੋਂ ਦੀਆਂ ਜਦੋਂ ਦੀ ਸ਼ਹੀਦਾਂ ਦੀ ਸ਼ਹਾਦਤ ਹੋਈ ਆ ਤੇ ਸ਼ਹੀਦਾਂ ਨੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰਹਿ ਕੇ ਸਤਿਗੁਰੂ ਦਸਵੇਂ ਪਾਤਸ਼ਾਹ ਦਾ ਬਚਨ ਮੰਨ ਕੇ ਜੋ ਸੇਵਾਵਾਂ ਕੀਤੀਆਂ, ਸ਼ਹੀਦਾਂ ਦੀ ਉਦੋਂ ਦੀ ਜੈ ਜੈਕਾਰ ਆ।
ਜੀ, ਗੁਰਦੁਆਰਾ ਸਾਹਿਬ ਦਾ ਵਿਸਤਾਰ ਹੋ ਰਿਹਾ, ਸੇਵਾ ਹੋ ਰਹੀ ਹੈ, ਕਦੋਂ ਕੁ ਤੱਕ ਸਮਰਪਿਤ ਹੋ ਜਾਏਗਾ?
ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਜੋਰਾਂ ਸ਼ੋਰਾਂ ਦੇ ਨਾਲ ਕਿ ਤੁਸੀਂ ਸਰੀਆ ਤੇ ਸੀਮਿੰਟ ਲੈ ਕੇ ਆਓ ਤੇ ਛੇਤੀ ਤੋਂ ਛੇਤੀ।
ਜੀ,
ਹੁਣ ਅੱਗੇ ਜਿਹੜੀ ਆ ਕਾਰ ਪਾਰਕਿੰਗ ਜਿਹੜੀ ਉਹ ਤਿਆਰ ਹੋ ਗਈ ਆ, ਹੁਣ ਚਾਰ ਮੰਜ਼ਿਲਾ ਉੱਪਰ ਬਿਲਡਿੰਗ ਬਣਨੀ ਆ, ਦੋ ਲੰਗਰ ਹਾਲ, ਇੱਕ ਕਿਚਨ ਬਣਨਾ, ਅਖੰਡ ਪਾਠਾਂ ਦੇ ਕਮਰੇ, ਤੇ ਉਹ ਵੀ ਸ਼ਹੀਦਾਂ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨੀ ਛੇਤੀ ਹੋ ਸਕੇਗਾ ਬਣ ਕੇ ਤਿਆਰ ਕਰਕੇ ਤੇ ਸੇਵਾ 'ਚ ਉਹਨੂੰ ਚਾਲੂ ਕਰਾਂਗੇ ਜੀ। ਆ।
ਇਹ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਗਤਾਂ ਦੀ ਵੱਡੀ ਆਸਥਾ ਹੈ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦਰ ਤੇ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ ਔਰ ਇਹ ਉਹ ਦਰ ਹੈ ਜਿੱਥੇ ਹਰ ਮੰਗੀ ਮਨੋਕਾਮਨਾ ਜਿਹੜੀ ਉਹ ਬਾਬਾ ਦੀਪ ਸਿੰਘ ਜੀ ਦੀ ਪੂਰੀ ਕਰਦੇ ਨੇ ਤੇ ਐਤਵਾਰ ਨੂੰ ਸੰਗਤਾਂ ਚੁਪਹਿਰਾ ਕੱਟਣ ਵਾਸਤੇ ਪਹੁੰਚਦੀਆਂ ਨੇ। ਹਜ਼ਾਰਾਂ ਹੀ ਨਹੀਂ, ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਇੱਥੇ ਨਤਮਸਤਕ ਹੋ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।